ਹੈਲੋ ਦੋਸਤੋ, ਅੱਜ ਇੱਕ ਵੱਛੇ ਦੀ ਡੈਥ ਹੋ ਗਈ ਸੀ। ਉਹਦਾ ਜੋ ਅੰਤਿਮ ਅਰਦਾਸ ਆ, ਨੂਨ ਪਾ ਕੇ ਜ਼ਮੀਨ ਦੇ ਵਿੱਚ ਨੱਪਿਆ ਜਾ ਰਿਹਾ। ਬਹੁਤ ਹੀ ਸੋਹਣਾ ਵੱਛਾ ਸੀ। ਪਾ ਦੇ, ਪਾ ਦੇ, ਪਾ ਦੇ। ਹੋਰ ਛੱਡ ਦੇ, ਦੂਜਾ ਇਹਦੇ ਉੱਤੋਂ ਦੀ ਪੈ ਜੂ।
ਦੂਜਾ ਤਾਂ ਉੱਤੋਂ ਹੀ ਛੱਡ ਦਾਂਗੇ ਆਪਾਂ।
ਹਾਂ, ਹਾਂ, ਹਾਂ। ਸੀਗਾ ਬਈ ਸਾਲ ਕੁ ਦਾ ਇਹ?
ਹਾਂਜੀ।
ਸਾਲ ਤੋਂ ਤਾਂ ਉੱਤੇ ਹੀ ਹੁੰਦਾ ਹੋਣਾ, 1.5 ਸਾਲ ਦਾ ਹੈ ਨਾ।
ਸਾਲ ਸਵਾ ਸਾਲ ਦਾ।
ਇਹ ਥਾਂ ਤੇ ਸੱਟ ਬਾਈ, ਆਹ ਨਲਾਂ ਤੇ ਪਾ ਦੇ। ਲੈ ਵੀ ਵਿਛਾ ਦੇ। ਵਿੱਚ ਵੜਨਾ ਪਊ। ਚੱਲ ਨਹੀਂ, ਐਂ ਖੜ ਕੇ ਵਿਛਾ ਦੋ।
ਆਈਂ ਆ ਜਾਣੀ। ਸਾਰੇ ਤੇ ਆ ਜਾਊ, ਐਂ ਕਾਹਦੀ ਗੱਲ ਆ, ਕੋਈ ਚੱਕਰ ਨਹੀਂ।
ਆ ਵੀ ਲੱਕੜ ਬੰਦ।
ਐਂ ਕਰ ਲਾ।
ਕਿਹੜਾ ਲੋਡ?
ਐਂ ਪਾ ਦੇ, ਲੰਬੀ ਪਾ ਦੇ।
ਚੱਕ।
ਬਾ ਪਾ ਦੇ।
ਹੁਣ ਮਿੱਟੀ ਲੱਗ ਜਾਂਦੀ ਥੋੜ੍ਹੀ ਥੋੜ੍ਹੀ ਨਾਲ ਹੀ।
ਲਾ ਦਿਓ, ਲਾ ਦਿਓ, ਲਾ ਦਿਓ, ਲਾ ਦਿਓ, ਕਹੀ ਨਾ ਲਾ।
ਫੇਰ ਤੇ ਆ ਪਾਵਾਂਗੇ।
ਓਏ ਹੋਏ, ਰੱਸਾ ਲੈ ਗਈ। ਫੜ ਲਾ, ਗਲ ਚ ਗੁਲ ਚ ਨਾ ਫਸਾ ਲੈ।
ਫੜ ਲਾ। ਇੱਧਰਲੇ ਪਾਸੇ, ਉਧਰਲੇ ਪਾਸੇ ਸੱਟ ਨਾਲ ਨਾਲ ਮਿੱਟੀ ਦੇ। ਜੇ ਤੂੰ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਨੂਨ ਸੁੱਟੀ ਚੱਲ ਉੱਤੇ। ਉੱਤੇ ਉੱਤੇ ਸੁੱਟੀ ਚੱਲ ਉਹਦੇ ਵੱਛੇ ਦੇ।
ਇਹ ਆ ਪਸ਼ੂਆਂ ਨੂੰ ਪਿਆਰ ਕਰਨ ਵਾਲੇ ਪ੍ਰੇਮੀ।
ਇੱਧਰ ਨੂੰ ਸੁੱਟ ਮੂਹਰੇ ਮਗਰ।
ਜੋ ਆਖਰੀ ਰਸਮ ਨਿਭਾ ਰਹੇ ਹਨ।